ਅੱਜ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਨਵੀਂ ਦਾਣਾ ਮੰਡੀ ਵਿਖੇ ਪੁਲਿਸ ਨੂੰ ਲੜਾਈ ਝਗੜੇ ਦੀ ਸੂਚਨਾ ਮਿਲਣ ਉਪਰੰਤ ਮੌਕੇ ਤੇ ਸਿਟੀ ਥਾਣਾ ਐਸਐਚਓ ਜਤਿੰਦਰ ਕੁਮਾਰ ਨੇ ਮੌਕੇ ਦਾ ਜਾਇਜ਼ਾ ਲਿਆ ਅਤੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਨਵੀਂ ਦਾਣਾ ਮੰਡੀ ਵਿਖੇ ਕੋਈ ਲੜਾਈ ਝਗੜਾ ਹੋ ਰਿਹਾ ਹੈ, ਪਰ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਝਗੜਾ ਕਰਨ ਵਾਲੇ ਲੋਕ ਉੱਥੋਂ ਫਰਾਰ ਹੋ ਚੁੱਕੇ ਸੀ, ਪਰ ਉਹਨਾਂ ਵਿੱਚੋਂ ਕੋਈ ਵਿਅਕਤੀ ਆਪਣੀ ਕਾਰ ਨੂੰ ਉੱਥੇ ਹੀ ਛੱਡ ਗਿਆ। ਪੁਲਿਸ ਵੱਲੋਂ ਕਾਰ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹ ਕਾਰ ਕਿਸ ਦੀ ਹੈ। P to Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਜੀ, ਇਹ ਸਾਨੂੰ ਮਿਲੀ ਸੀ ਖਬਰ ਉੱਥੇ ਜਿਹੜਾ ਦਾਣਾ ਮੰਡੀ 'ਚ ਵੀ ਲੜਾਈ ਝਗੜਾ ਹੋਇਆ ਆ, ਤੇ ਜਿਸ ਸੰਬੰਧੀ ਅਸੀਂ ਮੌਕੇ ਤੇ ਗਏ ਸੀ। ਉੱਥੇ ਅ, ਗੱਡੀ ਰਹਿ ਗਈ ਸੀ ਉਹਨਾਂ ਦੀ, ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਦੇਖਦੇ ਹਾਂ ਕੀ ਹੋਇਆ, ਕੀ ਗੱਲਬਾਤ ਹੋਈ, ਇਕੱਠੇ ਹੋਏ ਸੀ ਜਾਂ ਕੀ ਗੱਲਬਾਤ ਹੋਈ। ਲੇਕਿਨ ਮੌਕੇ ਤੇ ਕੋਈ ਹਜੇ ਸਬੂਤ ਤਾਂ ਮਿਲਿਆ ਨਹੀਂ ਸਾਨੂੰ ਲੜਾਈ ਝਗੜੇ ਦਾ, ਲੇਕਿਨ ਫਿਰ ਵੀ ਅਸੀਂ ਦੇਖਦੇ ਹਾਂ।
ਕੁਛ ਪਤਾ ਨਹੀਂ ਚੱਲਿਆ ਸਰ ਵੀ ਜਿੱਦਾਂ ਕਿ ਮਤਲਬ ਕਿ।
ਹਜੇ ਸਾਨੂੰ ਪਤਾ ਨਹੀਂ ਲੱਗਿਆ, ਵੈਰੀਫਾਈ ਚੱਲ ਰਹੀ ਹੈ, ਤਸਦੀਕ ਹੋ ਰਹੀ ਹੈ, ਤੇ ਉਸ ਤੋਂ ਬਾਅਦ ਪਤਾ ਲੱਗਣਾ ਕੀ ਹੋਇਆ ਕੀ ਸੀ ਐਕਚੁਅਲ 'ਚ।